ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਅਮਰੀਕਾ ਨੇ ਤਿੰਨ ਆਪਣੇ ਜਿਹੜੇ ਅਮਰੀਕਨ ਕੈਦੀ ਸੀਗੇ ਉਹ ਚਾਈਨਾ ਤੋਂ ਛੁਡਵਾਏ ਆ ਤੇ ਉਹਨਾਂ ਦੇ ਬਦਲੇ ਜਿਹੜੇ ਆ ਉਹਨਾਂ ਦੇ ਜਿਹੜੇ ਕੈਦੀ ਆ ਉਹ ਦਿੱਤੇ ਹੈਗੇ ਆ। ਕਾਈ ਲੀ, ਮਾਰਕ ਸਵੀਡਨ ਤੇ ਜੌਨ ਲਿਓਂਗ ਇਹ ਕਾਫੀ ਲੰਮੇ ਸਮੇਂ ਤੋਂ ਡਿਟੈਂਸ਼ਨ ਦੇ ਵਿੱਚ ਸੀਗੇ ਪੀਪਲਜ਼ ਰਿਪਬਲਿਕ ਆਫ ਚਾਈਨਾ ਦੇ ਕੋਲ, ਤੇ ਯੂ ਐਸ ਦੇ ਨੈਸ਼ਨਲ ਸਿਕਿਉਰਿਟੀ ਕੌਂਸਲ ਸਪੋਕਸਪਰਸਨ ਨੇ ਦੱਸਿਆ ਆ ਵੀ ਬਹੁਤ ਜਲਦੀ ਉਹ ਆਪਣੇ ਪਰਿਵਾਰਾਂ ਦੇ ਨਾਲ ਜੁੜਨ ਜਾ ਰਹੇ ਆ ਤੇ ਇਹ ਕਾਫੀ ਲੰਮੇ ਸਮੇਂ ਬਾਅਦ ਵਾਪਰਿਆ ਹੈਗਾ। ਸੋ ਮੁਲਕਾਂ ਦੇ ਵਿੱਚ ਜਿਹੜੇ ਕੈਦੀ ਹੁੰਦੇ ਆ ਉਹ ਐਕਸਚੇਂਜ ਹੁੰਦੇ ਰਹਿੰਦੇ ਆ। ਅਮਰੀਕਨਸ ਨੇ ਜੋ ਰਿਲੀਜ਼ ਕੀਤੇ ਆ ਉਹਨਾਂ ਦੇ ਨਾਂ ਹਜੇ ਤੱਕ ਆਇਡੈਂਟੀਫਾਈ ਨਹੀਂ ਕੀਤੇ ਹੈਗੇ। ਤੇ ਬੁੱਧਵਾਰ ਨੂੰ ਯੂ ਐਸ ਨੇ ਜਿਹੜੀ ਟਰੈਵਲ ਐਡਵਾਈਜ਼ਰੀ ਆ ਖਾਸ ਕਰਕੇ ਮੇਨਲੈਂਡ ਚਾਈਨਾ ਨੂੰ, ਉਹ ਵੀ ਜਿਹੜੀ ਆ ਡਾਊਨ ਕੀਤੀ ਹੈਗੀ ਆ, ਲੈਵਲ ਟੂ ਤੇ ਉਹ ਕੀਤੀ ਹੈਗੀ ਆ। ਤੇ ਐਡਮਿਨਿਸਟ੍ਰੇਸ਼ਨ ਦਾ ਇਸ ਜੋ ਡਿਪਲੋਮੇਸੀ ਕਰਨ ਦੇ ਲਈ ਆਪਣੇ ਘਰਾਂ ਦੇ ਵਿੱਚ ਤਿੰਨ ਅਮਰੀਕਨ ਸਿਟੀਜ਼ਨ ਨੂੰ ਪਹੁੰਚਾਉਣ ਦੇ ਲਈ ਜਿਹੜਾ ਆ ਉਹਨਾਂ ਦੇ ਪਰਿਵਾਰਾਂ ਨੇ ਜਿਹੜਾ ਧੰਨਵਾਦ ਕੀਤਾ ਹੈਗਾ। ਲੀ ਤੇ ਸਵੈਡਨ ਰੋਂਗਫੁਲੀ ਕਹਿੰਦੇ ਡਿਟੇਨ ਕੀਤੇ ਗਏ ਸੀ ਯੂ ਐਸ ਦੀ ਜਿਹੜੀ ਸਟੇਟ ਡਿਪਾਰਟਮੈਂਟ ਆ ਉਸ ਦੇ ਮੁਤਾਬਕ। ਤੇ ਉਹਨਾਂ ਨੇ ਕਿਹਾ ਵੀ ਇੱਕ ਹੋਰ ਅਮਰੀਕਨ ਡੇਵਿਡ ਲਿਨ ਉਸ ਨੂੰ ਚਾਈਨਾ ਕੋਲੋਂ ਸਤੰਬਰ ਮਹੀਨੇ ਦੇ ਵਿੱਚ ਛੁਡਾਇਆ ਸੀਗਾ। ਸੋ ਇਹ ਰਿਲੀਜ਼ ਲਗਭਗ ਦੋ ਮਹੀਨੇ ਪਹਿਲਾਂ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਹੁਣੀ ਜਦੋਂ ਆਫਿਸ ਲੈਣਗੇ ਉਹ ਤੋਂ ਪਹਿਲਾਂ ਕੀਤੀ ਗਈ ਆ। ਸੋ ਇਹ ਕਹਿੰਦੇ ਵੀ ਚੁੱਪਚਾਪ ਇੱਕ ਕੁਆਈਟ ਜਿਹੜੀ ਡਿਪਲੋਮੈਟਿਕ ਐਫਰਟਸ ਚੱਲ ਰਹੀ ਸੀਗੀ। President Joe Biden, secretary of state Tony Blinken ਤੇ ਜੇਕ ਸੁਲੀਵਾਨ ਤੇ ਹੋਰ ਜਿਹੜੇ ਯੂ ਐਸ ਦੇ ਜਿਹੜੇ ਆਫੀਸ਼ੀਅਲਸ ਆ ਉਹ ਰਲ ਕੇ ਤੇ ਇਹਨਾਂ ਦੇ ਜਿਹੜੇ ਕਾਊਂਟਰ ਪਾਰਟਸ ਆ ਚਾਈਨਾ ਦੇ ਵਿੱਚ ਉਹ ਇਸ ਜਿਹੜੀ ਡੀਲ ਆ ਉਸ ਨੂੰ ਸਿਰੇ ਚੜ੍ਹਾਉਣ ਦੇ ਵਿੱਚ ਕਾਮਯਾਬ ਹੋਏ ਹੈਗੇ ਆ। ਚਾਈਨੀਜ਼ ਐਮਬੈਸੀ ਜਿਹੜੀ ਵਾਸ਼ਿੰਗਟਨ ਦੇ ਵਿੱਚ ਆ ਉਹਨਾਂ ਨੇ ਇਹਦੇ ਉੱਤੇ ਕਿਸੇ ਤਰ੍ਹਾਂ ਦਾ ਕਮੈਂਟ ਨਹੀਂ ਕੀਤਾ। ਲੀ ਤੇ ਸਵੀਡਨ ਉਹਨਾਂ ਦੇ ਜਿਹੜੇ ਪਰਿਵਾਰ ਆ ਉਹ ਰੈਡੀ ਆ ਆਪਣੇ ਜੋ ਰਿਸ਼ਤੇਦਾਰ ਆ ਉਹਨਾਂ ਨੂੰ ਮਿਲਣ ਦੇ ਲਈ। ਹੈਰੀਸਨ ਲੀ, ਕਾਈ ਲੀ ਦਾ ਜੋ ਪੁੱਤ ਹੈਗਾ ਆ ਉਹ ਵਾਰ-ਵਾਰ ਵਾਸ਼ਿੰਗਟਨ ਜਾਂਦਾ ਰਿਹਾ ਆਪਣੇ ਫਾਦਰ ਦੀ ਜੋ ਉਹਨਾਂ ਦਾ ਇਸ਼ੂ ਆ ਉਹਨਾਂ ਨੂੰ ਰਿਲੀਜ਼ ਕਰਨ ਦੇ ਲਈ ਉਹ ਉਠਾਉਂਦਾ ਰਿਹਾ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਦਸਾਂ ਸਾਲਾਂ ਦੀ ਜਿਹੜੀ ਸਜ਼ਾ ਆ ਉਹ ਭੁਗਤ ਰਹੇ ਸੀ। ਦੋ ਹਜ਼ਾਰ ਤੇਈ ਦੇ ਵਿੱਚ ਹੈਰੀਸਨ ਲੀ ਨੇ ਸੀ ਐਨ ਐਨ ਨੂੰ ਦੱਸਿਆ ਸੀ ਤੇ ਕਹਿੰਦਾ ਵੀ ਮੈਨੂੰ ਲੱਗਦਾ ਨਹੀਂ ਵੀ ਮੈਂ ਆਪਣੇ ਫਾਦਰ ਨੂੰ ਕਦੇ ਦੇਖੂੰਗਾ।
ਤੇ ਕਹਿੰਦਾ ਵੀ ਮੈਨੂੰ ਡਰ ਰਹਿੰਦਾ ਵੀ ਮੇਰਾ ਫਾਦਰ ਇੱਕ ਜਦ ਵੀ ਆਊਗਾ ਬਾਕਸ ਦੇ ਵਿੱਚ ਹੀ ਆਊਗਾ, ਮੰਨ ਲਓ ਵੀ ਉਹ ਮਰਿਆ ਹੋਇਆ ਹੀ ਆਊਗਾ। ਸੋ ਕਹਿੰਦਾ ਵੀ ਇਸ ਪੁਆਇੰਟ ਦੇ ਉੱਤੇ ਮੈਂ ਬਹੁਤ ਖੁਸ਼ ਹਾਂ ਵੀ ਮੇਰਾ ਫਾਦਰ ਇੱਥੇ ਪਹੁੰਚ ਰਿਹਾ ਹੈਗਾ। ਮਾਰਕ ਸਵੀਡਨ ਦੀ ਜਿਹੜੀ ਮਦਰ ਆ, ਕੈਥਰੀਨ ਸਵੀਡਨ, ਉਸਨੇ ਵੀ ਕਿਹਾ ਵੀ ਮੈਂ ਆਪਣੇ ਪੁੱਤ ਦੇ ਲਈ ਬਹੁਤ ਚਿੰਤਾ ਵਿੱਚ ਸੀਗੀ। ਦੋ ਹਜ਼ਾਰ ਬਾਰਾਂ ਤੋਂ ਡਰੱਗ ਰਿਲੇਟਡ ਚਾਰਜਸ ਦੇ ਅੰਡਰ ਚਾਈਨਾ ਵਾਲਿਆਂ ਨੇ ਉਸ ਨੂੰ ਅਰੈਸਟ ਕੀਤਾ ਹੋਇਆ ਸੀ। ਕਹਿੰਦੇ ਪਈ ਇੱਕ ਦਹਾਕਾ ਹੋ ਗਿਆ ਉਸ ਨੂੰ ਰੱਖੇ ਹੋਏ ਨੂੰ, ਤੇ ਸਾਡਾ ਜਿਹੜਾ ਸਾਰਾ ਪਰਿਵਾਰ ਤੇ ਇਨਕਲੂਡਿੰਗ ਮਾਰਕ ਸਵੀਡਨ ਉਹ ਫਿਜ਼ੀਕਲ ਤੇ ਸਾਈਕੋਲੋਜੀਕਲ ਜਿਹੜਾ ਟੌਰਚਰ ਦੇ ਥਰੂ ਗਏ ਆ। ਉਸਨੇ ਤਾਂ ਇੱਕ ਵਾਰੀ ਸੁਸਾਈਡ ਕਰਨ ਦੀ ਵੀ ਜਿਹੜੀ ਕੋਸ਼ਿਸ਼ ਕੀਤੀ ਸੀਗੀ। ਦੋ ਹਜ਼ਾਰ ਉੱਨੀ ਚ ਉਹਨੂੰ ਜਿਹੜੀ ਸੈਂਟੈਂਸ ਕੀਤੀ ਗਈ ਸੀ ਟੂ ਡੈਥ। ਜੋ ਲਿਓਂਗ ਆ, ਉਸ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਡਿਟੇਨ ਕੀਤਾ ਗਿਆ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ life in prison spying charges ਦੇ ਸੰਬੰਧ ਦੇ ਵਿੱਚ ਉਸ ਨੂੰ ਅੰਦਰ ਕੀਤਾ ਗਿਆ ਸੀ। ਬਹੁਤ ਸਾਰੇ ਪ੍ਰੋ ਬੇਜਿੰਗ ਗਰੁੱਪਸ ਜਿਹੜੇ ਯੂ ਐਸ ਏ ਦੇ ਵਿੱਚ ਹੈਗੇ ਆ, ਉਹਨਾਂ ਦਾ ਉਹ ਵੈਟਰਨ ਲੀਡਰ ਆ, ਤੇ ਕਹਿੰਦੇ ਪਈ ਬਹੁਤ ਸਾਰੇ ਜਿਹੜੇ ਸੀਨੀਅਰ ਚਾਈਨੀਜ਼ ਗਵਰਨਮੈਂਟ ਆਫੀਸ਼ੀਅਲਸ ਆ, ਉਹਨਾਂ ਨੂੰ ਉਹ ਐਕਸਪੋਜ਼ ਕਰਦਾ ਸੀ।